ਹਾਂ।
ਇਸ ਮਾਰਚ ਦੇ ਵਿੱਚ ਨਾਲ ਦੱਸ ਦਈਏ ਕਿ ਇਸ ਵਕਤ ਪੰਜਾਬ ਪੁਲਿਸ ਦੇ
ਇਹ ਅੱਗੇ ਜਾਣ ਕਿੱਥੇ ਦਿੰਦੇ ਆ?
ਜਿਹੜਾ ਮਾਹੌਲ ਹੈ, ਤਣਾਅਪੂਰਨ ਨਾ ਬਣੇ, ਮਾਹੌਲ ਬਿਲਕੁਲ ਹੀ ਸ਼ਾਂਤ ਰੱਖਣ ਦੇ ਲਈ ਪੂਰੇ ਜਲੰਧਰ ਸ਼ਹਿਰ ਦੇ ਵੱਖਰੇ ਵੱਖਰੇ ਚੌਂਕਾਂ ਦੇ ਵਿੱਚ ਜਿਹੜਾ ਮਾਰਚ ਕੱਢਿਆ ਜਾ ਰਿਹਾ। ਇਸ ਵਕਤ ਦੇਖ ਸਕਦੇ ਹੋ ਕਿ ਭਾਰੀ
ਹਾਂਜੀ ਸਰ, ਫਲੈਗ ਮਾਰਚ
ਜਿਹੜਾ ਫਲੈਗ ਮਾਰਚ ਕੱਢ ਰਹੇ ਹੋ, ਉਸ ਬਾਰੇ ਦੱਸ।
ਅੱਜ ਫਲੈਗ ਮਾਰਚ ਜਿਹੜਾ ਘੱਲੂਘਾਰੇ ਕਰਕੇ ਜਿਹੜਾ ਹੈਗਾ ਆ, ਉਹਦੇ ਕਰਕੇ ਫਲੈਗ ਮਾਰਚ ਸ਼ਹਿਰ ਦੇ ਵਿੱਚ ਜਿਹੜਾ ਹੈਗਾ ਲਾਅ ਐਂਡ ਆਰਡਰ ਜਿਹੜਾ ਸਥਿਤੀ ਜਿਹੜੀ ਹੈ ਵਧੀਆ ਰਵੇ, ਇਸ ਕਰਕੇ ਕਿਸੇ ਨੂੰ ਪੈਨਿਕ ਹੋਣ ਦੀ ਲੋੜ ਨਹੀਂ ਹੈਗੀ।
ਯਾਰ ਥੋੜਾ ਜਿਹਾ ਨੀਚੇ ਕਰ ਲਓ।
ਪੀਸਫੁਲੀ ਸਾਰੇ ਚੱਲਾਂਗੇ, ਅਸੀਂ ਸ਼ਹਿਰ ਵਾਸੀਆਂ ਨਾਲ ਖੜੇ ਹਾਂ। ਇਸ ਕਰਕੇ ਜਿਹੜਾ ਫਲੈਗ ਮਾਰਚ ਜਿਹੜਾ ਹੈਗਾ ਅਸੀਂ ਅੱਜ ਕੱਢ ਰਹੇ ਹਾਂ।
ਲੋਕਾਂ ਨੂੰ ਖਾਸ ਕੀ ਅਪੀਲ ਹੈ ਤੁਹਾਡੇ ਵੱਲੋਂ?
ਅੱਛਾ ਇਹ
ਲੋਕਾਂ ਨੂੰ ਜਿਹੜਾ ਅਫਵਾਹਾਂ ਤੋਂ ਬਚੋ, ਕੋਈ ਇਦਾਂ ਦੀ ਪੈਨਿਕ ਹੋਣ ਦੀ ਕੋਈ ਲੋੜ ਨਹੀਂ। ਅਫਵਾਹਾਂ ਦਾ ਧਿਆਨ ਰੱਖੋ ਆਪਣਿਆਂ ਦਾ। ਜਿੰਨੇ ਵੀ ਜਾਂ ਸਿੱਖ ਜਥੇਬੰਦੀਆਂ ਜਾਂ ਦੂਜੇ ਵੀ ਹਿੰਦੂ ਹੈਗੇ, ਉਹ ਸਾਡੇ ਨਾਲ ਤਾਲਮੇਲ ਰੱਖਣ, ਕੋਈ ਇਦਾਂ ਦੀ ਗੱਲਬਾਤ ਨਹੀਂ।
ਕਿੰਨੇ
ਕਿੰਨੀ ਫੋਰਸ ਤੈਨਾਤ ਕੀਤੀ ਗਈ ਹੈ?
ਅਸੀਂ ਸਾਡੇ ਸਾਰੇ ਮੈਡਮ ਐਸਪੀ ਵਨ ਸਾਹਿਬ, ਏਸੀਪੀ ਸੈਂਟਰ, ਏਸੀਪੀ ਨਾਰਥ, ਸਾਰੇ ਐਸਐਚਓ ਸਾਹਿਬਾਨ ਦੇ ਨਾਲ ਸਾਰਾ ਫਲੈਗ ਮਾਰਚ ਜੋਤੀ ਚੌਂਕ ਹੋ ਗਿਆ, ਰੈਣਕ ਬਾਜ਼ਾਰ ਹੋ ਗਿਆ, ਇਹ ਸਾਰਾ ਅਸੀਂ ਜਿਹੜਾ ਹੈਗਾ ਰਾਉਂਡ ਕਰ ਕਰ ਰਹੇ ਹਾਂ।
ਦੁਆਬਾ ਨਿਊਜ਼ ਲਾਈਨ ਸਰ, ਕਿਹੜਾ ਰੂਟ ਜਿਹੜਾ ਤੁਸੀਂ ਹੁਣ ਫਲੈਗ ਮਾਰਚ ਦੇ ਦੌਰਾਨ ਤੁਸੀਂ ਰੂਟ ਕਵਰ ਕਰੋਗੇ?
ਜੋਤੀ ਚੌਂਕ ਬੜਾ, ਰੈਣਕ ਬਾਜ਼ਾਰ, ਭਗਤ ਸਿੰਘ ਚੌਂਕ ਹੋ ਗਿਆ, ਜਿਹੜੇ ਸ਼ਹਿਰ ਦੇ ਮੇਨ ਮੇਨ ਅੰਦਰ ਵਾਲੇ ਇਲਾਕੇ ਹੈਗੇ ਆ, ਉਹ ਸਾਰੇ ਅਸੀਂ ਕਰਾਂਗੇ ਸਾਰਾ।
ਅੱਛਾ, ਕਈ ਜਿਹੜੀਆਂ ਸਿੱਖ ਜਥੇਬੰਦੀਆਂ ਨੇ, ਉਹਨਾਂ ਦੇ ਵਿੱਚ ਲਗਾਤਾਰ ਜਿਹੜੀ ਹੈ ਉਹ ਆਪਸੀ ਰੰਜਿਸ਼ ਐਂਡ ਤਲਖੀ ਚੱਲ ਰਹੀ ਹੈ, ਉਹ ਉਹਦੇ ਉੱਪਰ ਵੀ ਕੋਈ ਕਾਰਵਾਈ ਕਰ ਰਹੇ ਹੋ ਤੁਸੀਂ? ਰੋਕ
ਕੋਈ ਤਲਖੀ ਨਹੀਂ, ਉਹ ਵੀ ਸਾਡੇ ਭਰਾ ਆ, ਕੋਈ ਤਲਖੀ ਨਹੀਂ, ਕੋਈ ਇਦਾਂ ਦੀ ਗੱਲ ਨਹੀਂ।
ਹੂੰ ਦਮਦਮੀ ਟਕਸਾਲ ਵੱਲੋਂ ਜਿਵੇਂ
ਇਹ ਹਿੰਦੂ ਸਿੱਖ ਹਿੰਦੂ ਸਿੱਖ ਏਕਤਾ ਜਿੰਦਾਬਾਦ, ਜਿੰਦਾਬਾਦ ਰਹੇਗੀ। ਕੋਈ ਤਲਖੀ ਨਹੀਂ, ਕੋਈ ਕੁਛ ਨਹੀਂ, ਭਾਈਬੰਦੀ ਆ ਸਾਡੀ ਸਾਰਿਆਂ ਦਾ।
ਸੁਰੱਖਿਆ ਪ੍ਰਬੰਧਾਂ ਨੂੰ ਦੇਖ ਕੇ।
ਠੀਕ ਹੈ ਜੀ, thank you.
Thank you.